ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ। ਅੱਖੀ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਦੁਨੀਆ ਵਿੱਚ ਨਾਨਾ ਪ੍ਰਕਾਰ ਦੇ ਰੰਗ ਅਤੇ ਤਮਾਸ਼ੇ ਵੇਖ ਕੇ ਅੱਖੀਆਂ ਹਜੇ ਤੱਕ ਰੱਜੀਆਂ ਨਹੀਂ ਹਨ। ਦੁਨੀਆ ਵਿੱਚ ਭਾਂਤ ਭਾਂਤ ਦੇ ਰੰਗ ਤਮਾਸ਼ੇ ਹੋ ਰਹੇ ਹਨ, ਪਰ ਇਹ ਜੋ ਅੱਖਾਂ ਨੇ, ਇਹ ਹਜੇ ਤੱਕ ਨਹੀਂ ਰੱਜੀਆਂ ਨੇ। ਉਸਤਤ ਨਿੰਦਾ ਕੰਨ ਸੁਣ ਰੋਵਨ ਤੇ ਹਾਸੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਦੋਂ ਕਿਸੇ ਦੀ ਉਸਤਤ ਹੁੰਦੀ ਹੋਵੇ, ਭਾਵ ਕਿਸੇ ਦੀ ਤਾਰੀਫ ਹੁੰਦੀ ਹੋਵੇ, ਤਾਂ ਬੰਦਾ ਕਿਸੇ ਦੀ ਤਾਰੀਫ ਸੁਣ ਕੇ ਰੋਂਦਾ ਹੈ, ਕਿਉਂਕਿ ਉਹ ਉਹਦੀ ਤਾਰੀਫ ਜਰ ਹੀ ਨਹੀਂ ਸਕਦਾ। ਉਹਦੀ ਉਹਦੀ ਤਾਰੀਫ ਕਿਸੇ ਕੋਲੋਂ ਬਰਦਾਸ਼ਤ ਹੀ ਨਹੀਂ ਹੁੰਦੀ। ਬੰਦਾ ਰੋਂਦਾ ਵੀ ਇਹਦੀ ਤਾਰੀਫ ਕਿਉਂ ਹੋ ਰਹੀ ਹੈ, ਇਹਦੀ ਉਸਤਤ ਕਿਉਂ ਹੋ ਰਹੀ ਹੈ। ਤੇ ਜਦੋਂ ਕਿਸੇ ਦੀ ਨਿੰਦਾ ਸੁਣਦਾ, ਚੁਗਲੀ ਸੁਣਦਾ ਹੈ, ਤਾਂ ਬੜਾ ਖੁਸ਼ ਹੁੰਦਾ ਹੈ ਵੀ ਵਾਹ ਵਾਹ, ਇਸ ਬੰਦੇ ਦੀ ਚੁਗਲੀ ਹੋ ਰਹੀ ਹੈ। ਨਿੰਦਾ ਸੁਣ ਕੇ ਬੜਾ ਖੁਸ਼ ਹੁੰਦਾ ਹੈ, ਕਿਸੇ ਦੀ ਤਾਰੀਫ ਸੁਣ ਕੇ ਰੋਂਦਾ ਹੈ। ਰੋਵਨ ਤੇ ਹਾਸੇ। ਜੇ ਕੋਈ ਬੰਦਾ ਰੋ ਰਿਹਾ ਹੈ ਤਾਂ ਉਹਦੇ ਰੋਣ ਤੇ ਹੱਸਦਾ ਹੈ, ਬਲਕਿ ਉਹਨੂੰ ਚੁੱਪ ਨਹੀਂ ਕਰਾਉਂਦਾ, ਉਹਦੇ ਰੋਣ ਤੇ ਹੱਸਦਾ ਹੈ, ਪਰ ਇਸ ਦਾ ਸਿੱਟਾ ਕੁਝ ਵੀ ਨਹੀਂ ਨਿਕਲਦਾ। ਸਾਦੀ ਜੀਭ
ਰੱਜੀਆਂ ਕਰ ਭੋਗ ਵਿਲਾਸੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਇਹ ਜੀਭ ਸਵਾਦਾਂ ਨਾਲ ਕਦੇ ਨਹੀਂ ਰੱਜਦੀ। ਇਹ ਜੀਭ ਕਈ ਤਰ੍ਹਾਂ ਦੇ ਸਵਾਦਲੇ ਭੋਜਨ ਖਾਂਦੀ ਹੈ, ਰੰਗ ਬਰੰਗੇ ਭੋਜਨ ਖਾਂਦੀ ਹੈ, ਪਰ ਇਹ ਜੀਭ ਕਦੇ ਨਹੀਂ ਰੱਜਦੀ ਅਤੇ ਨਾ ਹੀ ਰੱਜ ਸਕਦੀ ਹੈ। ਇਹ ਸਵਾਦਾਂ ਨਾਲ ਅੱਜ ਤੱਕ ਕਦੇ ਨਹੀਂ ਰੱਜੀ, ਸਗੋਂ ਸਵਾਦਾਂ ਨੂੰ ਚੱਖ ਕੇ ਆਨੰਦ ਵਿੱਚ ਰਹਿੰਦੀ ਹੈ। ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸੁਵਾਸੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਨੱਕ ਵਾਸਨਾਵਾਂ ਨੂੰ ਲੈ ਕੇ ਕਦੇ ਨਹੀਂ ਰੱਜਦਾ। ਦੁਰਗੰਧ ਹੋਵੇ ਜਾਂ ਸੁਗੰਧ ਹੋਵੇ, ਹੈ ਤਾਂ ਦੋਵੇਂ ਹੀ ਵਾਸਨਾਵਾਂ, ਪਰ ਨੱਕ ਕਦੇ ਨਹੀਂ ਰੱਜਦਾ ਅਤੇ ਨਾ ਹੀ ਰੱਜਿਆ ਹੈ।
ਰੱਜ ਨਾ ਕੋਈ ਜੀਵਿਆ ਕੂੜੇ ਭਰਵਾਸੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਰੱਜ ਕੇ ਕੋਈ ਵੀ ਉਮਰ ਨਹੀਂ ਭੋਗਦਾ ਝੂਠੇ ਭਰੋਸਿਆਂ, ਅਤੇ ਝੂਠ ਵਿੱਚ ਫਸੇ ਹੋਏ ਪ੍ਰਾਣੀ ਮਸਤ ਹੀ ਰਹਿੰਦੇ ਹਨ। ਪੀਰ ਮੁਰੀਦਾ ਪਿਰਹੜੀ ਸੱਚੀ ਰਹਿ ਰਾਸੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਿਨ੍ਹਾਂ ਮੁਰੀਦਾਂ ਨੇ ਪੀਰਾਂ ਅਰਥਾਤ ਗੁਰੂ ਨਾਨਕ ਜੀ ਨਾਲ ਪ੍ਰੀਤ ਕੀਤੀ ਹੈ, ਉਹਨਾਂ ਦੀ ਰਾਹ ਰੀਤ ਸੱਚੀ ਹੈ, ਉਹ ਸੱਚੇ ਹਨ। ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਨਾਲ ਪ੍ਰੀਤ ਕੀਤੀ ਹੈ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਨਾਲ ਪਿਆਰ ਪਾਇਆ ਹੈ, ਉਹ ਸੱਚੇ ਹਨ। ਵਾਹਿਗੁਰੂ ਜੀ ਭਾਈ ਸਾਹਿਬ ਗੁਰਦਾਸ ਜੀ ਦੀ ਇਸ ਵਾਰ ਦੀ ਪੌੜੀ ਦੇ ਅਰਥ ਕਰਦਿਆਂ ਹੋਇਆਂ ਮੇਰੇ ਕੋਲ ਕਾਫੀ ਭੁੱਲਾਂ, ਕਾਫੀ ਗਲਤੀਆਂ ਹੋਈਆਂ ਹੋਣਗੀਆਂ। ਅਣਜਾਣ ਬੱਚਾ ਸਮਝ ਕੇ ਮਾਫ ਕਰਨਾ, ਕਿਉਂਕਿ ਮੇਰੇ ਸਤਿਗੁਰੂ ਜੀ ਨੇ, ਮੇਰੇ ਵਾਹਿਗੁਰੂ ਜੀ ਨੇ ਜਿੰਨੀ ਕੁ ਮੈਨੂੰ ਮੱਤ ਦਿੱਤੀ ਸੀ, ਸੋ ਮੈਂ ਅਰਥ ਕਰ ਦਿੱਤੇ ਨੇ। ਹੋ ਸਕਦਾ ਹੈ ਮੇਰੇ ਕੀਤੇ ਹੋਏ ਅਰਥ ਗਲਤ ਵੀ ਹੋ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।